ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਟਰੈਕਟਰ ਲੈ ਕੇ ਆਏ ਹਾਂ ਜੀ, Swaraj ਅੱਠ ਸੌ ਪਚਵੰਜਾ। ਟਰੈਕਟਰ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਟਰੈਕਟਰ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਟਰੈਕਟਰ ਵਗੈਰਾ ਖਰੀਦਣਾ ਹੁੰਦਾ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ, Swaraj ਅੱਠ ਸੌ ਪਚਵੰਜਾ। ਇਹ ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਹੈਗਾ ਜੀ, ਹਰਿਆਣਾ ਨੰਬਰ ਹੈ ਟਰੈਕਟਰ। ਇਹ ਸਾਰਾ ਓਰੀਜਨਲ ਹੈ, ਫਸਟ ਓਨਰ ਟਰੈਕਟਰ ਹੈ। ਘਰ ਦੀ ਨੋਰਮਲ ਖੇਤੀ ਤੇ ਚੱਲਿਆ ਹੋਇਆ ਜੀ, ਕਿਤੇ ਕੋਈ ਰੰਗ ਪੇਂਟ ਦਾ ਕੋਈ ਕਲਮ ਵੀ ਨਹੀਂ ਲੱਗੀ ਹੋਈ। ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਅਗਲੇ ਟਾਇਰ ਹੈਗੇ ਨੇ ਸੱਠ ਕੁ ਪੈਸੇ ਤੇ ਮਗਰਲੇ ਟਾਇਰ ਨਵੇਂ ਨੇ ਜੀ। ਬਾਕੀ ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਤੁਸੀਂ ਵਾਹ ਕੇ ਚੈੱਕ ਕਰਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ। ਰੇਟ ਦੀ ਜੇ ਗੱਲ ਆਪਾਂ ਕਰੀਏ, ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਚਾਰ ਲੱਖ ਸੱਤਰ ਹਜ਼ਾਰ ਰੁਪਈਆ। ਰੇਟ ਬਾਈ ਜੀ ਮੌਕੇ 'ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਇਹ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਟਰੈਕਟਰ ਪਟਿਆਲਾ ਦੇ ਕੋਲੇ ਪਾਤੜਾਂ ਏਰੀਏ ਦੇ ਵਿੱਚ ਸੇਲ ਦੇ ਲਈ ਆ। ਜੇ ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਨਾਲ ਦੇ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।